ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ PUNJABkhabar24 ਤੇ ਅੱਜ ਅਸੀਂ ਗੱਲਬਾਤ ਕਰਦੇ ਹਾਂ ਕਿ ਲੁਧਿਆਣਾ ਦੇ ਵਿੱਚ ਰਾਜਨੀਤਿਕ ਮਾਹੌਲ ਫਿਰ ਗਰਮਾ ਗਿਆ ਹੈ। ਕੌਂਸਲਰ ਦੇ ਜੋ ਇਲੈਕਸ਼ਨ ਨੇ, ਨਗਰ ਨਿਗਮ ਨਗਰ ਕੌਂਸਲਾਂ ਦੇ ਜੋ ਇਲੈਕਸ਼ਨ ਨੇ ਪੰਜਾਬ ਦੇ ਵਿੱਚ, ਅੱਜ ਤੋਂ ਉਹਨਾਂ ਦੇ ਜੋ ਨਾਮਜ਼ਦਗੀ ਦੇ ਕਾਗਜ਼ ਸੀ ਉਹ ਦਾਖਲ ਹੋ ਚੁੱਕੇ ਨੇ ਤੇ ਹਰ ਬੰਦਾ ਜੋ ਕੈਂਡੀਡੇਟ ਹੈ ਆਪਣੀ ਜਿੱਤ ਨੂੰ ਲੈ ਕੇ, ਆਪਣੀ ਜਿੱਤ ਦੇ ਦਾਅਵਿਆਂ ਨੂੰ ਲੈ ਕੇ ਉਹ ਆਪਣੇ ਮੈਦਾਨ ਦੇ ਵਿੱਚ ਨਿੱਤਰ ਚੁੱਕਿਆ ਹੈ। ਤੇ ਗੱਲ ਕਰਦੇ ਹਾਂ ਕਿ ਵੂਮਨ ਇੰਪਾਵਰਮੈਂਟ ਦੀ, ਕਿ ਜਿਵੇਂ ਕਿ ਹਰ ਤਰ੍ਹਾਂ ਦੀਆਂ ਸਰਕਾਰਾਂ ਜੋ ਆਉਂਦੀਆਂ ਨੇ ਕਿ ਵਿਮਨ ਇੰਪਾਵਰਮੈਂਟ ਨੂੰ ਲੈ ਕੇ ਉਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਨੇ ਤੇ ਕਿਸੇ ਨਾ ਕਿਸੇ ਪਾਸੇ ਕਿ ਹਰ ਫੀਲਡ ਵਿੱਚ ਉਹਨਾਂ ਨੇ ਲੇਡੀਜ਼ ਵਾਸਤੇ ਕੁਝ ਰਾਖਵਾਂਕਰਨ ਜੋ ਹੈ ਉਹ ਵੀ ਕੀਤਾ ਹੈ। ਤੇ ਇਸ ਦੇ ਚੱਲਦਿਆਂ ਵੱਖ-ਵੱਖ ਰਾਜਨੀਤਿਕ ਗਲਿਆਰਿਆਂ ਵਿੱਚੋਂ ਰਾਜਨੀਤਿਕ ਪਾਰਟੀਆਂ ਵੱਲੋਂ ਜੋ ਲੇਡੀਜ਼ ਦੀਆਂ ਜੋ ਰਾਖਵੀਆਂ ਸੀਟਾਂ ਨੇ ਉਹ ਰੱਖੀਆਂ ਗਈਆਂ ਨੇ ਤੇ ਬਹੁਤ ਹੀ ਚੰਗੀ ਇੱਕ ਗੱਲ ਹੈ, ਇੱਕ ਬਹੁਤ ਵੱਡਾ ਜੋ ਕਦਮ ਹੈ। ਤੇ ਉਸ ਦੇ ਸਬੰਧ ਵਿੱਚ ਹੀ ਅਸੀਂ ਅੱਜ ਇੱਕ ਮੁਲਾਕਾਤ, ਜੋ ਖਾਸ ਮੁਲਾਕਾਤ ਇਸ ਸਬੰਧ ਵਿੱਚ ਕਰਨ ਜਾ ਰਹੇ ਹਾਂ ਕਿ ਸਾਡੇ ਕੋਲ ਬੈਠੇ ਨੇ ਮਮਤਾ ਸ਼ਰਮਾ ਜੀ, ਜਿਨ੍ਹਾਂ ਨੂੰ ਲੁਧਿਆਣਾ ਦੇ ਵਾਰਡ ਨੰਬਰ 41 ਤੋਂ ਕਾਂਗਰਸ ਪਾਰਟੀ ਵੱਲੋਂ ਜੋ ਸੀਟ ਹੈ ਕੌਂਸਲਰ ਦੀ ਉਹ ਟਿਕਟ ਦਿੱਤੀ ਗਈ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ। ਨਮਸਕਾਰ ਜੀ।
ਨਮਸਕਾਰ।
ਮਮਤਾ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਜੋ ਇਹ ਅੱਜ ਟਿਕਟ ਅਨਾਉਂਸ ਹੋਈ ਹੈ ਕਾਂਗਰਸ ਪਾਰਟੀ ਤੋਂ, ਤੁਸੀਂ ਇਸ ਟਿਕਟ ਨੂੰ ਲੈ ਕੇ ਕਿੰਨੇ ਕੁ ਉਤਸ਼ਾਹਿਤ ਹੋ, ਕਿੰਨੇ ਕੁ ਖੁਸ਼ ਹੋ, ਪਹਿਲਾਂ ਤਾਂ ਇਹ ਦੱਸੋ।
ਮੈਨੂੰ ਇਹ ਟਿਕਟ ਮਿਲਣ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਮੇਰਾ ਇੱਕ ਏਮ ਸੀ ਔਰ ਡ੍ਰੀਮ ਵੀ ਸੀ ਕਿ ਮੈਂ ਪੋਲੀਟਿਕਸ ਦੇ ਵਿੱਚ ਜਾਵਾਂ।
ਠੀਕ।
ਉਹ ਅੱਜ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਮੈਨੂੰ ਸ਼ਾਇਦ ਉਹ ਮੇਰਾ ਪੂਰਾ ਹੋ ਰਿਹਾ।
ਤੁਸੀਂ ਜੇ ਪੋਲੀਟਿਕਸ ਨੂੰ ਆਪਾਂ ਜਾਣ ਦੀ ਗੱਲ ਕਰਦੇ ਹਾਂ, ਤੁਸੀਂ ਕਿਹਾ ਪੋਲੀਟਿਕਸ ਵਿੱਚ ਜਾਣ ਦਾ ਇੱਕ ਡ੍ਰੀਮ ਸੀ, ਪੋਲੀਟਿਕਸ ਵਿੱਚ ਜਾਣ ਦਾ ਹੀ ਡ੍ਰੀਮ ਕਿਉਂ ਸੀ?
ਵੈਸੇ ਇੰਟਰਸਟ ਸੀ ਮੈਨੂੰ ਪੋਲੀਟਿਕਸ 'ਚ। ਉਸ ਡ੍ਰੀਮ ਨੂੰ ਪੂਰਾ ਕਰਨ ਲਈ ਪੋਲੀਟਿਕਸ ਨੂੰ ਮੈਂ ਇਸ ਲਈ ਚੁਣਿਆ ਕਿਉਂਕਿ ਮੇਰੇ ਅੰਦਰ ਜਜ਼ਬਾ ਵੀ ਸੀ ਕਿ ਮੈਂ ਸਮਾਜ ਵਾਸਤੇ ਕੁਛ ਵਧੀਆ ਕਰ ਸਕਾਂ, ਕੁਛ ਅੱਛਾ ਕਰ ਸਕਾਂ ਮੈਂ।
ਜੀ।
ਔਰ ਜੋ ਮੈਨੂੰ ਅੱਜ ਪਲੇਟਫਾਰਮ ਮਿਲਿਆ ਵਾ, ਕਾਂਗਰਸ ਪਾਰਟੀ ਨੇ ਮੈਨੂੰ ਜੋ ਪਲੇਟਫਾਰਮ ਦਿੱਤਾ ਵਾ, ਉਸ ਦੇ ਥਰੂ ਮੈਂ ਆਪਣਾ ਡ੍ਰੀਮ ਵੀ ਪੂਰਾ ਕਰ ਲਾਂਗੀ ਔਰ ਸਮਾਜ ਵਾਸਤੇ ਵੀ ਕੁਛ ਨਾ ਕੁਛ ਜ਼ਰੂਰ ਕਰਾਂਗੀ।
ਚਲੋ, ਸਮਾਜ ਲਈ ਤੁਹਾਡੀ ਜੋ ਸੋਚ ਹੈ ਬਹੁਤ ਅੱਛੀ ਹੈ। ਹੁਣ ਜਿਵੇਂ ਕਿ ਤੁਸੀਂ ਕਿਹਾ ਕਿ ਜੇ ਜਨਤਾ ਤੁਹਾਨੂੰ ਪਿਆਰ ਦਿੰਦੀ ਹੈ, ਜਿੱਤ ਨੂੰ ਤੁਹਾਡੀ ਝੋਲੀ ਵਿੱਚ ਪਾਉਂਦੀ ਹੈ, ਨੈਕਸਟ ਜਿੱਤ ਤੋਂ ਬਾਅਦ ਤੁਹਾਡਾ ਕੀ ਐਕਸ਼ਨ ਹੋਏਗਾ ਆਪਣੇ ਵਾਰਡ ਨੂੰ ਲੈ ਕੇ?
ਜੇ ਜਨਤਾ ਮੈਨੂੰ ਜਿਤਾ ਕੇ ਲੈ ਕੇ ਆਉਂਦੀ ਆ, ਜੇ ਮੈਂ ਜਿੱਤਦੀ ਹਾਂ, ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਵਾਰਡ ਦੇ ਲੋਕਾਂ ਦੀਆਂ ਬੇਸਿਕ ਨੀਡਸ ਨੇ ਜੋ ਉਹਨਾਂ ਦੀਆਂ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੀ। ਜੋ ਵੀ ਉਹਨਾਂ ਦੀਆਂ ਕੋਈ ਵੀ ਪ੍ਰੋਬਲਮ ਨੇ, ਗਲੀਆਂ ਨੂੰ ਲੈ ਕੇ, ਨਾਲੀਆਂ ਨੂੰ ਲੈ ਕੇ, ਸੀਵਰੇਜ ਦੀ ਕੋਈ ਪ੍ਰੋਬਲਮ ਆ ਜਾਂ ਗਲੀਆਂ ਦੀ ਪਲਾਂਟੇਸ਼ਨ ਬਾਰੇ ਆ, ਕੋਈ ਵੀ ਪ੍ਰੋਬਲਮ ਉਹਨਾਂ ਨੂੰ, ਉਹ ਸਭ ਪੂਰੀਆਂ ਕੀਤੀਆਂ ਜਾਣਗੀਆਂ। ਔਰ ਜੋ ਉਹਨਾਂ ਦੀਆਂ ਕੋਈ ਹੋਰ ਪ੍ਰੋਬਲਮ ਹੋਣਗੀਆਂ, ਉਹ ਵੀ ਸਭ ਸੁਣੀਆਂ ਜਾਣਗੀਆਂ ਜੀ।
ਹੁਣ ਅੱਜ ਨਾਮਜ਼ਦਗੀ ਦੇ ਜੋ ਕਾਗਜ਼ ਨੇ ਉਹ ਤੁਸੀਂ ਦਾਖਲ ਕਰ ਦਿੱਤੇ ਨੇ। ਕੱਲ੍ਹ ਤੋਂ ਤੁਹਾਡਾ ਜੋ ਹੈ ਕੈਂਪੇਨਿੰਗ ਜੋ ਹੈਗੀ ਤੁਹਾਡੀ ਉਹ ਸ਼ੁਰੂ ਹੋ ਜਾਏਗੀ।
ਹਾਂਜੀ।
ਡੋਰ ਟੂ ਡੋਰ ਤੁਹਾਨੂੰ ਜਾਣਾ ਪਏਗਾ, ਤੋ ਡੋਰ ਟੂ ਡੋਰ ਤੁਸੀਂ ਪਬਲਿਕ ਨੂੰ ਮਿਲੋਗੇ, ਤੋ ਇਸ ਦੇ ਲਈ ਤੁਹਾਡਾ ਕੋਈ ਪਹਿਲਾਂ ਕੋਈ ਪੋਲੀਟੀਕਲ ਕੈਰੀਅਰ ਜਾਂ ਪੋਲੀਟੀਕਲ ਕੋਈ ਬੈਕਗ੍ਰਾਉਂਡ ਤੁਹਾਡੀ ਫੈਮਿਲੀ ਦੀ ਜਾਂ ਕਿਸੇ ਤਰ੍ਹਾਂ ਦੀ ਕਿਸੇ ਦੀ ਰਹੀ ਹੈ?
ਨਹੀਂ ਜੀ, ਸਾਡੀ ਪੋਲੀਟੀਕਲ ਬੈਕਗਰਾਊਂਡ ਨਹੀਂ ਸੀ, ਕੋਈ ਵੀ ਨਹੀਂ ਸੀ।
ਮਤਲਬ ਤੁਹਾਡੀ ਆਪਣੀ ਇੱਕ ਇੱਛਾ, ਇੱਕ ਸੋਚ ਸੀ ਕਿ ਮੈਂ ਰਾਜਨੀਤੀ ਦੇ ਵਿੱਚ ਆ ਕੇ ਜਨਤਾ ਦੇ ਲਈ ਕੁਝ ਕਰ ਸਕਾਂ।
ਹਾਂਜੀ। ਹਾਂਜੀ, ਬਿਲਕੁਲ।
ਤੇ ਤੁਸੀਂ ਹੁਣ ਡੋਰ ਟੂ ਡੋਰ ਕੈਂਪੇਨਿੰਗ ਲਈ ਜਾ ਰਹੇ ਹੋ ਕੱਲ੍ਹ ਤੋਂ,
ਜੀ।
ਤੇ ਤੁਹਾਡਾ ਫੋਕਸ ਕੀ ਹੋਏਗਾ ਕਿ ਤੁਸੀਂ ਇੰਟਰੈਕਟ ਹੋਵੋਗੇ ਪਬਲਿਕ ਦੇ ਨਾਲ, ਜਨਤਾ ਦੇ ਨਾਲ, ਲੋਕਾਂ ਦੇ ਨਾਲ, ਵੋਟ ਮੰਗਣ ਵੀ ਜਾਓਗੇ, ਤੁਸੀਂ ਕਿਸ ਆਧਾਰ ਤੇ ਉਹਨਾਂ ਨਾਲ ਵੋਟ ਮੰਗਣ ਦੀ ਗੱਲ ਕਰੋਗੇ?
ਉਹ ਮੇਰਾ ਇਹ ਡਰੀਮ ਸੀ ਕਿ ਜੋ ਮੈਂ ਜਦ ਕੱਲ੍ਹ ਜਾਵਾਂਗੀ ਆਪਣੇ ਵਾਰਡ ਦੇ ਵਿੱਚ, ਮੇਰਾ ਇਹ ਡਰੀਮ ਸੀ ਕਿ ਮੈਂ ਆਪਣੇ ਵਾਰਡ ਨੂੰ ਵਧੀਆ ਔਰ ਮੋਡਰਨ ਬਣਾ ਸਕਾਂ, ਔਰ ਜੋ ਜੋ ਵੀ ਮੇਰੇ ਕਰਨ ਵਾਲਾ ਕੰਮ ਹੋਊਗਾ ਔਰ ਜੋ ਮੈਂ ਕੁਛ ਸੋਚਿਆ ਹੋਇਆ ਵਾ ਆਪਣੇ ਵਾਰਡ ਬਾਰੇ, ਉਹ ਮੈਂ ਲੋਕਾਂ ਨਾਲ ਸਾਂਝਾ ਕਰਾਂ ਉਹਨੂੰ, ਅਤੇ ਔਰ ਉਹਨਾਂ ਦੀਆਂ ਗੱਲਾਂ ਵੀ ਮੈਂ ਕੁਛ ਸੁਣਾਂ ਵੀ ਉਹਨਾਂ ਕੋਲ ਕੀ ਸੁਝਾਅ ਨੇ, ਕੀ ਵੀ ਕਰਵਾਉਣਾ ਚਾਹੁੰਦੇ ਨੇ ਉਹ, ਕੀ ਉਹਨਾਂ ਦੀਆਂ ਨੀਡਸ ਨੇ, ਕੀ ਕੋਈ ਪ੍ਰੋਬਲਮ ਉਹਨਾਂ ਨੂੰ, ਕੁਛ ਵੀ, ਉਹ ਮੈਂ ਉਹਨਾਂ ਦੀ ਸੁਣਾਂਗੀ। ਔਰ ਲੁਧਿਆਣੇ ਦੇ ਵਿੱਚ ਮੈਂ ਸੋਚਦੀ ਹਾਂ ਕਿ ਸਭ ਤੋਂ ਵਧੀਆ ਔਰ ਮੋਡਰਨ ਵਾਰਡ 41 ਵਾਰਡ ਹੋਵੇ।
ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਆਪਣੇ ਜੋ ਸੋਚ ਹੈ ਉਸ ਤੋਂ ਇਲਾਵਾ ਬਹੁਤ ਅੱਛੀ ਤੁਸੀਂ ਗੱਲ ਕੀਤੀ ਕਿ ਮੈਂ ਆਪਣੇ ਵਾਰਡ ਦੇ ਜੋ ਨਿਵਾਸੀ ਨੇ ਮੈਂ ਉਹਨਾਂ ਦੇ ਸੁਝਾਅ ਵੀ ਲੈ ਕੇ ਤੇ ਉਸ ਨੂੰ ਅਮਲ 'ਚ ਲਿਆਵਾਂਗੀ। ਬਹੁਤ ਅੱਛੀ ਗੱਲ ਹੈ। ਤੇ ਹੁਣ ਤੁਸੀਂ ਇਹ ਦੱਸੋ ਕਿ ਜੋ ਕੈਂਪੇਨਿੰਗ ਕੱਲ੍ਹ ਤੋਂ ਸਟਾਰਟ ਹੋ ਰਹੀ ਹੈ, ਵਿਰੋਧੀਆਂ ਵੱਲੋਂ ਵੀ ਕਾਫੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ, ਤੁਸੀਂ ਪਹਿਲੀ ਵਾਰ ਇਸ ਸੀਟ ਦੇ ਲਈ ਤੁਸੀਂ ਲੜ ਰਹੇ ਹੋ ਔਰ ਪਹਿਲੀ ਵਾਰ ਤੁਸੀਂ ਰਾਜਨੀਤਿਕ ਸਫ਼ਰ ਦੇ ਵਿੱਚ ਆਏ ਹੋ, ਕੀ ਮਨ ਦੇ ਅੰਦਰ ਕੁਝ ਡਰ ਜਾਂ ਕਿਸੇ ਤਰ੍ਹਾਂ ਦਾ ਤੁਹਾਨੂੰ ਨੈਗੇਟਿਵ ਫੀਲ ਹੋ ਰਿਹਾ ਕਿ ਹੋਰ ਮੇਰੇ ਜੋ ਵਿਰੋਧੀ ਨੇ, ਕੁਝ ਪੁਰਾਣੇ ਰਾਜਨੀਤਿਕ ਆਗੂ ਵੀ ਨੇ, ਜੋ ਪੁਰਾਣੀ ਰਾਜਨੀਤਿਕ ਉਹਨਾਂ ਦੀ ਬੇਸ ਹੈਗਾ ਉਹਨਾਂ ਦਾ ਤੁਸੀਂ ਮੁਕਾਬਲਾ ਕਰਨ ਜਾ ਰਹੇ ਹੋ, ਕੀ ਤੁਹਾਡੇ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਜਾਂ ਕੋਈ ਡਰ, ਕੋਈ ਇੱਦਾਂ ਦਾ ਖੌਫ ਕੋਈ ਆ ਰਿਹਾ ਕਿ ਨਹੀਂ?
ਹਾਂਜੀ। ਨਹੀਂ ਜੀ, ਦੇਖੋ ਮੈਨੂੰ ਕੋਈ ਖੌਫ ਨਹੀਂ, ਕੋਈ ਡਰ ਨਹੀਂ। ਮੈਨੂੰ ਜੋ ਕਾਂਗਰਸ ਪਾਰਟੀ ਨੇ ਮੈਨੂੰ ਜੋ ਟਿਕਟ ਦਿੱਤੀ ਆ,
ਤਾਕਤ।
ਉਹਦੇ ਨਾਲ ਮੈਨੂੰ ਬਹੁਤ ਤਾਕਤ ਮਿਲੀ ਹੈ। ਬਾਕੀ ਜੋ ਓਪੋਜੀਸ਼ਨ ਪਾਰਟੀ ਦੇ ਵਿੱਚ ਜੋ ਸੀਨੀਅਰ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ।
ਪਰ ਮੈਂ ਡਰਦੀ ਨਹੀਂ। ਤਾਂ ਮੇਰੀ ਜੋ ਸੋਚ ਆ, ਮੈਨੂੰ ਲੱਗਦਾ ਕਿ ਮੈਨੂੰ ਮੇਰੇ ਵਾਰਡ ਦੇ ਲੋਕ ਮੈਨੂੰ ਜ਼ਰੂਰ ਚੁਣ ਕੇ ਅੱਗੇ ਲਿਆਉਣਗੇ ਔਰ ਮੈਨੂੰ ਜਿਤਾਉਣਗੇ। ਮੈਂ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੀ। ਬਾਕੀ ਦੇਖੋ, ਜਿੱਤ ਹਾਰ ਤਾਂ ਪਰਮਾਤਮਾ ਦੇ ਹੱਥ 'ਚ ਆ, ਪਰ ਮੈਂ ਆਪਣੇ ਵੱਲੋਂ ਕੋਸ਼ਿਸ਼ ਪੂਰੀ ਕਰੂੰਗੀ। ਮੇਰੇ ਵਾਰਡ ਦੇ ਮੈਂਬਰ ਮੇਰੇ ਨਾਲ। ਮੈਂ ਆਪਣੀ ਸੋਚ ਲੈ ਕੇ ਆਪਣੇ ਵਾਰਡ ਦੀ ਜਨਤਾ ਨੂੰ ਮਿਲਾਂਗੀ ਔਰ ਜੇ ਉਹਨਾਂ ਨੂੰ ਮੇਰੀ ਸੋਚ ਚੰਗੀ ਲੱਗੀ ਤਾਂ ਉਹ ਮੈਨੂੰ ਜ਼ਰੂਰ ਜਿਤਾਉਣਗੇ ਅਤੇ ਮੈਨੂੰ ਜਿਤਾ ਕੇ ਅੱਗੇ ਲੈ ਕੇ ਆਉਣਗੇ।
ਤੇ ਮਮਤਾ ਜੀ, ਇੱਕ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਇਸ ਜੋ ਲੁਧਿਆਣਾ ਦਾ ਵਾਰਡ ਨੰਬਰ 41 ਹੈ, ਤੁਸੀਂ ਵੀ ਇੱਥੇ ਕਾਫੀ ਸਮੇਂ ਤੋਂ ਇੱਥੇ ਰਹਿ ਰਹੇ ਹੋ। ਬੀਇੰਗ ਏ ਲੇਡੀ, ਕਿਉਂਕਿ ਲੇਡੀਜ਼ ਘਰ 'ਚ ਰਹਿੰਦੀਆਂ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਤੁਹਾਨੂੰ ਆਪਣੇ ਹੀ ਵਾਰਡ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕਿਹੜੀਆਂ ਜੋ ਅੱਜ ਵੀ ਕਮੀਆਂ ਤੁਹਾਡੇ ਵਾਰਡ ਵਿੱਚ ਹੈਗੀਆਂ ਨੇ?
ਸਭ ਤੋਂ ਜ਼ਿਆਦਾ ਸਾਡੇ ਇਲਾਕੇ ਦੇ ਵਿੱਚ ਪ੍ਰੋਬਲਮ, ਮੇਰੇ ਵਾਰਡ ਦੇ ਵਿੱਚ ਪ੍ਰੋਬਲਮ ਪਾਣੀ ਦੀ ਆਉਂਦੀ ਹੈ। ਉਹ ਪੀਣ ਵਾਲਾ ਪਾਣੀ ਆ, ਕਈ ਵਾਰ ਸਾਫ਼ ਨਹੀਂ ਆਉਂਦਾ, ਪਾਣੀ ਗੰਦਾ ਆਉਂਦਾ ਵਾ ਜਾਂ ਪਾਣੀ ਬਹੁਤ ਘੱਟ ਆਉਂਦਾ ਵਾ, ਟਾਈਮ 'ਤੇ ਨਹੀਂ ਆਉਂਦਾ। ਉਹ ਪਾਣੀ ਦੀ ਪ੍ਰੋਬਲਮ ਨੂੰ ਹੱਲ ਕਰਨ ਲਈ ਕਈ ਹੋਰ ਟਿਊਬਵੈੱਲ ਲਗਾਏ ਜਾਣਗੇ, ਜਿਨ੍ਹਾਂ ਦੇ ਨਾਲ ਪਾਣੀ ਦੀ ਸਮੱਸਿਆ ਹੱਲ ਕੀਤੀ ਜਾਊਗੀ। ਔਰ ਇਸ ਤੋਂ ਬਿਨਾਂ ਵੀ ਕਈ ਹੋਰ ਸਮੱਸਿਆਵਾਂ ਨੇ, ਜਿਵੇਂ ਸੀਵਰੇਜ ਦੀ ਸਮੱਸਿਆ ਹੋ ਗਈ ਔਰ ਰੋਡ ਵੀ ਬਹੁਤ ਟੁੱਟੇ ਹੋਏ ਨੇ, ਇਹਨਾਂ ਦੀ ਰਿਪੇਅਰ ਵਗੈਰਾ ਦਾ ਕੰਮ ਜਾਂ ਨਿਊ ਬਣਨਗੀਆਂ ਤਾਂ ਨਿਊ ਬਣਾਉਣ ਦਾ ਕੰਮ ਵੀ ਉਹ ਕੀਤਾ ਜਾਊਗਾ। ਤੋਂ ਬਿਨਾਂ ਮੇਰਾ ਇੱਕ ਏਮ ਆ ਕਿ ਮੈਂ ਆਪਣੇ ਵਾਰਡ ਦੇ ਵਿੱਚ ਗਰੀਨਰੀ ਕਰਾਵਾਂ ਔਰ ਆਪਣੇ ਵਾਰਡ ਨੂੰ ਹਰਿਆ ਭਰਿਆ ਅਤੇ ਪ੍ਰਦੂਸ਼ਣ ਮੁਕਤ ਰੱਖਣ ਦੀ ਕੋਸ਼ਿਸ਼ ਕਰਾਂਗੀ।
ਜਿਵੇਂ ਕਿ ਸਰਕਾਰਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਹੈਲਥ ਨੂੰ ਲੈ ਕੇ ਤੇ ਐਜੂਕੇਸ਼ਨ ਨੂੰ ਲੈ ਕੇ, ਕੀ ਤੁਸੀਂ ਸਮਝਦੇ ਹੋ ਕਿ ਤੁਹਾਡੇ ਵਾਰਡ ਦੇ ਵਿੱਚ ਕੋਈ ਐਦਾਂ ਦੀ ਜੋ ਮੈਡੀਕਲ ਦੀ ਸੁਵਿਧਾ ਤੁਹਾਡੇ ਵਾਰਡ ਦੇ ਵਿੱਚ ਹੈ?
ਤੋ ਹੈਲਥ ਦੇ ਰਿਗਾਰਡਿੰਗ ਜੋ ਮੈਡੀਕਲ ਫੈਸਿਲਿਟੀਜ਼ ਨੇ ਵਾਰਡ ਦੇ ਵਿੱਚ ਬਹੁਤ ਘੱਟ ਨੇ। ਮੈਂ ਇਹ ਸੋਚਦੀ ਹਾਂ ਕਿ ਮੈਂ ਵਾਰਡ ਦੇ ਵਿੱਚ ਕੋਈ ਜਿਵੇਂ ਡਿਸਪੈਂਸਰੀ ਜਾਂ ਕੋਈ ਹੋਸਪਿਟਲ ਹੋ ਸਕੇ ਤਾਂ ਉਹ ਲੈ ਕੇ ਆਈਏ, ਜਿਸ ਦੇ ਨਾਲ ਵਾਰਡ ਦੇ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਮੈਡੀਕਲ ਫੈਸਿਲਿਟੀਜ਼ ਉਹਨਾਂ ਨੂੰ ਪੂਰੀ ਪ੍ਰੋਵਾਈਡ ਕਰਵਾਈਆਂ ਜਾਣ, ਤਾਂ ਜੋ ਉਹਨਾਂ ਨੂੰ ਆਪਣਾ ਇਲਾਜ ਕਰਵਾਉਣ ਲਈ ਕਿਤੇ ਦੂਰ ਨਾ ਜਾਣਾ ਪਵੇ।
ਬਹੁਤ ਅੱਛੀ ਸੋਚ ਹੈ ਜੀ, ਔਰ ਤੁਸੀਂ ਬਹੁਤ ਹੀ ਅੱਛੇ ਜੋ ਸਵਾਲਾਂ ਦੇ ਜਵਾਬ ਦਿੱਤੇ ਨੇ ਤੇ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਕਿ ਤੁਸੀਂ ਆਪਣੀ ਜਿਹੜੀ ਸੋਚ ਨੂੰ ਲੈ ਕੇ ਅੱਗੇ ਵਧਿਓ, ਤੁਸੀਂ ਉਹਦੇ ਵਿੱਚ ਸਫਲਤਾ ਹਾਸਲ ਕਰੋ। ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ। ਧੰਨਵਾਦ। ਜੈ ਹਿੰਦ।
ਧੰਨਵਾਦ ਜੀ।